ਹਾਂਜੀ ਦੋਸਤੋ, ਇਸ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਸਤੰਬਰ ਮਹੀਨੇ ਵਿੱਚ ਲਗਾਈਆਂ ਜਾਣ ਵਾਲੀਆਂ ਸਬਜ਼ੀਆਂ ਦੇ। ਤੁਸੀਂ ਆਪਣੇ ਟੈਰਸ ਗਾਰਡਨ ਤੇ, ਘਰ ਦੀ ਛੱਤ ਤੇ ਜਾਂ ਬਗੀਚੇ ਵਿੱਚ ਕਿਹੜੀਆਂ ਸਬਜ਼ੀਆਂ ਲਗਾ ਸਕਦੇ ਹੋ, ਉਹ ਵੀ ਪੂਰੇ Organic ਤਰੀਕੇ ਨਾਲ। ਕੋਈ ਆਪਾਂ ਨੇ ਕੈਮੀਕਲ ਰੇਹ ਨਹੀਂ ਵਰਤਣਾ, ਕੋਈ ਕੈਮੀਕਲ ਸਪਰੇਅ ਨਹੀਂ ਵਰਤਣੀ, ਸਿਰਫ Organic ਤਰੀਕੇ ਨਾਲ ਤੁਸੀਂ ਕਿਵੇਂ ਸਬਜ਼ੀਆਂ ਉਗਾ ਸਕਦੇ ਹੋ। ਵੀਡੀਓ ਕੋਈ ਲੰਬੀ ਨਹੀਂ, 5 ਕੁ ਮਿੰਟ ਦੀ ਵੀਡੀਓ ਪੂਰੀ ਦੇਖ ਲਿਓ, ਤੁਸੀਂ ਐਕਸਪਰਟ ਹੋ ਜਾਓਗੇ ਸਬਜ਼ੀਆਂ ਲਗਾਉਣ ਵਿੱਚ। ਤੁਹਾਡੇ ਟੈਰਸ ਤੋਂ ਪੂਰੀਆਂ ਸਬਜ਼ੀਆਂ ਉਤਰਨਗੀਆਂ, ਸਾਰਾ ਸਰਦੀ ਤੁਹਾਨੂੰ ਸਬਜ਼ੀਆਂ ਨਹੀਂ ਮੁੱਕਣਗੀਆਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੀ ਸਬਜ਼ੀ ਸਭ ਤੋਂ ਪਹਿਲਾਂ ਆਉਂਦੀ ਹੈ। ਸਭ ਤੋਂ ਪਹਿਲਾਂ ਆਉਂਦੀ ਹੈ ਜੀ ਗੋਭੀ। ਤੁਸੀਂ ਗੋਭੀ ਲਗਾ ਸਕਦੇ ਹੋ, ਫੁੱਲ ਗੋਭੀ ਲਗਾ ਸਕਦੇ ਹੈ, ਫੁੱਲ ਗੋਭੀ ਤੋਂ ਬਾਅਦ ਬੰਦ ਗੋਭੀ ਵੀ ਲਗਾ ਸਕਦੇ ਹੋ। ਅਤੇ ਇੱਕ ਆ ਜਾਂਦੀ ਆਪਣੀ ਇਸ ਤੋਂ ਅੱਗੇ ਵੀ ਬਰੋਕਲੀ ਵੀ ਲਗਾ ਸਕਦੇ ਹੋ ਤੁਸੀਂ। ਫੁੱਲ ਗੋਭੀ, ਬੰਦ ਗੋਭੀ ਅਤੇ ਬਰੋਕਲੀ। ਇਹਨੂੰ ਤੁਸੀਂ ਮਿੱਟੀ ਥੋੜ੍ਹੀ ਜਿਹੀ ਇਹੀ ਚਾਹੀਦੀ ਹੈ, ਪਾਣੀ ਵਿੱਚ ਨਾ ਖੜ੍ਹੇ, ਪਾਣੀ ਦੀ ਮਾਰ ਨਾ ਪਵੇ, ਬਸ ਇਸ ਹਿਸਾਬ ਨਾਲ ਮਿੱਟੀ ਤਿਆਰ ਕਰਨੀ ਹੈ ਤੁਸੀਂ। ਆਪਾਂ ਲਾਸਟ ਵਿੱਚ ਦੱਸਾਂਗੇ ਮਿੱਟੀ ਕਿਵੇਂ ਤਿਆਰ ਕਰਨੀ ਹੈ। ਦੂਜੇ ਨੰਬਰ 'ਤੇ ਆਪਣੀ ਸਬਜ਼ੀ ਆ ਗਈ ਜੀ ਗਾਜਰ। ਤੁਸੀਂ ਗਾਜਰ ਲਾ ਸਕਦੇ। ਗਾਜਰ ਨੂੰ ਮਿੱਟੀ ਥੋੜ੍ਹੀ ਰੇਤਲੀ ਚਾਹੀਦੀ ਹੁੰਦੀ ਹੈ, ਰੇਤਲੀ ਮਿੱਟੀ ਵਿੱਚ ਇਹ ਬਹੁਤ ਵਧੀਆ ਹੁੰਦੀ ਹੈ। ਰੇਤਲੀ ਮਿੱਟੀ ਬਣਾ ਕੇ ਉਹਦੇ ਵਿੱਚ ਤੁਸੀਂ ਗਾਜਰ ਲਾ ਸਕਦੇ ਆਪਣੇ ਟੈਰਸ ਗਾਰਡਨ ਹੋਵੇ ਜਾਂ ਆਪਣੀ ਤੁਹਾਡੀ ਛੱਤ ਹੈ ਘਰ ਦੀ, ਬਗੀਚਾ ਹੈ, ਵਿਹੜੇ ਵਿੱਚ, ਜਿਵੇਂ ਵੀ ਹੈ, ਤੁਸੀਂ ਲਗਾ ਸਕਦੇ ਆ ਗਾਜਰ ਨੂੰ, ਬਹੁਤ ਵਧੀਆ ਹੋਊਗੀ। ਮਿੱਟੀ ਰੇਤਲੀ ਚਾਹੀਦੀ, ਕਿਹੜਾ ਰੇਹ ਵਰਤਣਾ ਅਤੇ ਕਿੰਨਾ ਵਰਤਣਾ ਉਹ ਆਪਾਂ ਤੁਹਾਨੂੰ ਲਾਸਟ ਵਿੱਚ ਦੱਸ ਦਾਂਗੇ ਕਿਵੇਂ ਵਰਤਣਾ। ਅਗਲੀ ਸਬਜ਼ੀ ਹੈਗੀ ਜੀ ਆਪਣੀ ਮੂਲੀ। ਤੁਸੀਂ ਮੂਲੀ ਵੀ ਲਗਾ ਸਕਦੇ ਆ। ਇਸ ਸੀਜ਼ਨ ਵਿੱਚ ਮੂਲੀ ਬਹੁਤ ਵਧੀਆ ਹੁੰਦੀ। ਜੇ ਤਾਂ ਤੁਸੀਂ ਆਪਣੇ ਘਰ ਦੀ ਛੱਤ 'ਤੇ ਜਾਂ ਟੈਰਸ 'ਤੇ ਲਗਾ ਰਹੇ ਹੋ ਤਾਂ ਤੁਸੀਂ ਜਿਹੜੀ ਆਪਾਂ ਮਿੱਟੀ ਤੁਹਾਨੂੰ ਦੱਸਾਂਗੇ ਉਵੇਂ ਦੀ ਮਿੱਟੀ ਬਣਾ ਕੇ ਲਾ ਦੇਣੀ। ਜੇ ਤੁਸੀਂ ਲਾਉ ਰਹੇ ਆਪਣੇ ਵਿਹੜੇ ਵਿੱਚ ਤਾਂ ਫਿਰ ਤੁਸੀਂ ਵੱਟਾਂ ਬਣਾ ਕੇ ਮੂਲੀ ਲਾਉਣੀ ਹੈ, ਬਿਨਾਂ ਵੱਟਾਂ ਤੋਂ ਨਹੀਂ ਮੂਲੀ ਲਾਉਣੀ। ਉਸ ਤੋਂ ਬਾਅਦ ਆਪਣੀ ਅਗਲੀ ਸਬਜ਼ੀ ਆ ਜਾਂਦੀ ਜੀ ਪਾਲਕ। ਪਾਲਕ ਤੁਸੀਂ ਐਵੇਂ ਬੀਜ ਸਕਦੇ। ਤੁਸੀਂ ਇੱਦਾਂ ਕਿਆਰੀ ਤਿਆਰ ਕਰਕੇ ਉਹਦੇ ਵਿੱਚ ਤੁਸੀਂ ਪਾਲਕ ਦਾ ਛਿੱਟਾ ਦੇ ਦਿਓ, ਬਸ ਉੱਪਰ ਥੋੜ੍ਹੀ ਥੋੜ੍ਹੀ ਮਿੱਟੀ ਕਰ ਦਿਓ ਉਹਦੇ, ਤਾਂ ਵਧੀਆ ਜੰਮ ਜਾਂਦੀ ਪਾਲਕ ਦਾ ਕੋਈ ਚੱਕਰ ਨਹੀਂ, ਪਾਲਕ ਇੱਦਾਂ ਹੀ ਹੋ ਜਾਊਗੀ। ਬਸ ਹੁਣ ਆਪਣਾ ਮੀਂਹਾਂ ਦਾ ਕੰਮ ਬੰਦ ਹੀ ਹੈ, ਜੇ ਮੀਂਹ ਬੰਦ ਹੋਏ ਉਹ ਤੋਂ ਬਾਅਦ ਕੋਈ ਚੱਕਰ ਨਹੀਂ। ਅਗਲੀ ਸਬਜ਼ੀ ਹੈਗੀ ਜੀ ਆਪਣੀ ਸਲਗਮ। ਤੁਸੀਂ ਸਲਗਮ ਲਾ ਸਕਦੇ ਹੋ, ਸਲਗਮ ਬਹੁਤ ਵਧੀਆ ਹੁੰਦਾ, ਕੈਲਸ਼ੀਅਮ ਨਾਲ ਭਰਪੂਰ ਹੁੰਦਾ। ਤੁਸੀਂ ਸਲਗਮ ਲਗਾ ਲਓ। ਸਲਗਮ ਨੂੰ ਲਗਾਉਣ ਵਾਸਤੇ ਕੋਈ ਵੱਟਾਂ ਵੁੱਟਾਂ ਦੀ ਲੋੜ ਨਹੀਂ ਹੁੰਦੀ, ਐਵੇਂ ਹੀ ਹੋ ਜਾਂਦਾ ਹੈ। ਬੇਸ਼ੱਕ ਵੱਟ ਬਣਾ ਕੇ ਲਾ ਦਿਓ ਤਾਂ ਵੀ ਹੋ ਜਾਊਗਾ, ਐਵੇਂ ਵੀ ਹੋ ਜਾਂਦਾ ਸਲਗਮ। ਤੁਸੀਂ ਸਲਗਮ ਵੀ ਬੀਜ ਸਕਦੇ ਹੋ ਇਸ ਟਾਈਮ। ਕਿਵੇਂ ਬਾਕੀ ਸਭ ਆਪਾਂ ਸਭ ਕੁਝ ਬਾਅਦ 'ਚ ਦੱਸਾਂਗੇ ਵੀਡੀਓ ਦੇ ਅੰਤ 'ਚ। ਅਗਲੀ ਸਬਜ਼ੀ ਹੈਗੀ ਆਪਣੀ ਜਗੂਜੀ। ਇਹਨੂੰ ਆਪਾਂ ਦੇਸੀ ਭਾਸ਼ਾ ਵਿੱਚ ਲੰਬਾ ਕੱਦੂ ਕਹੀ ਜਾਂਦੇ। ਇਹ ਕੱਦੂ ਵਰਗਾ ਹੀ ਸਵਾਦ ਹੁੰਦਾ ਵੈਸੇ ਇਹਦਾ। ਦੋ ਰੰਗ 'ਚ ਆਉਂਦਾ, ਹਰਾ ਅਤੇ ਪੀਲਾ। ਤੁਸੀਂ ਇਹਨੂੰ ਵੀ ਲਗਾ ਸਕਦੇ ਹੋ ਵੀ ਬਹੁਤ ਵਧੀਆ ਹੁੰਦਾ। ਇਹਦੀ ਕੋਈ ਬੇਲ ਨਹੀਂ ਹੁੰਦੀ, ਇਹ ਬੂਟਾ ਜਿਹਾ ਹੀ ਹੁੰਦਾ, ਉਹਦੇ ਬਾਰੇ ਲੱਗਦੇ ਇਹ। ਅਗਲੀ ਸਬਜ਼ੀ ਆ ਗਈ ਜੀ ਆਪਣੀ ਚੁਕੰਦਰ। ਚੁਕੰਦਰ ਲਾ ਸਕਦੇ ਹੋ ਤੁਸੀਂ, ਇਹਨੂੰ ਵੱਟਾਂ 'ਤੇ ਲਾਉਣਾ, ਵੱਟਾਂ 'ਤੇ ਵੱਟ ਬਣਾ ਕੇ ਲਾ ਦਿਓ, ਚਾਹੇ ਇੱਦਾਂ ਬੀਜ ਦਿਓ, ਇਹ ਦੋਨੇ ਤਰੀਕਿਆਂ ਨਾਲ ਹੋ ਜਾਂਦੀ, ਵਧੀਆ ਹੋ ਜਾਂਦੀ ਇਹ ਚੁਕੰਦਰ। ਸਲਾਦ ਦੇ ਤੌਰ 'ਤੇ ਵਰਤਦੇ ਹਾਂ ਆਪਾਂ ਇਹਨੂੰ, ਪੂਰੀ ਵਧੀਆ।
ਲੀਵਰ ਲਈ ਬਹੁਤ ਚੰਗੀ ਹੁੰਦੀ। ਤੁਸੀਂ ਚੁਕੰਦਰ ਲਾ ਸਕਦੇ ਆ, ਇੱਕਦਮ Organic ਖਾਓ ਆਪਣਾ ਘਰ ਦਾ। ਅਗਲੀ ਸਬਜ਼ੀ ਆ ਗਈ ਜੀ ਆਪਣੀ ਧਨੀਆ। ਧਨੀਆ ਤਾਂ ਪੂਰੀ ਸਰਦੀ ਵੀ ਚੱਲਦਾ, ਗਰਮੀ ਵੀ ਚੱਲਦਾ। ਵੈਸੇ ਧਨੀਆ ਤੁਸੀਂ ਬੀਜ ਸਕਦੇ ਹੋ। ਧਨੀਆ ਤੁਸੀਂ ਬੀਜਣਾ ਕਿਵੇਂ? ਇਹਨੂੰ ਥੋੜ੍ਹਾ 24 ਘੰਟੇ ਲਈ ਭਿਓ ਕੇ ਰੱਖ ਦੇਣਾ, ਉਹ ਤੋਂ ਬਾਅਦ ਤੁਸੀਂ ਧਨੀਆ ਬੀਜਣਾ। ਫਿਰ ਤੁਹਾਡਾ ਧਨੀਆ ਜਰਮੀਨੇਸ਼ਨ ਬਹੁਤ ਵਧੀਆ ਹੋਊਗੀ, ਧਨੀਆ ਤੁਹਾਡਾ ਪੂਰਾ ਜੰਮੂਗਾ, ਐਨ ਸੰਘਣਾ ਜੰਮੂਗਾ। ਉਹ ਤੋਂ ਬਾਅਦ ਆ ਜਾਂਦੀ ਆਪਣੀ ਗੋਭੀ ਸਰ੍ਹੋਂ ਬੀਜ ਸਕਦੇ ਹੋ ਤੁਸੀਂ। ਗੋਭੀ ਸਰ੍ਹੋਂ ਬੀਜ ਲਓ ਜਾਂ ਫਿਰ ਕੇਲਾ ਸਰ੍ਹੋਂ ਬੀਜ ਲਓ, ਇਹ ਦੋਨੇ ਹੋ ਸਕਦੀਆਂ। ਗੋਭੀ ਸਰ੍ਹੋਂ ਜਾਂ ਕੇਲਾ ਸਰ੍ਹੋਂ ਤੁਸੀਂ ਕੋਈ ਵੀ ਬੀਜ ਲਓ। ਹੁਣ ਇਹਨਾਂ ਦਾ ਬੀਜਣ ਦਾ ਸਮਾਂ ਹੈਗਾ ਸਤੰਬਰ 'ਚ, 15 ਸਤੰਬਰ ਤੱਕ ਵੀ ਬੀਜ ਲਓ ਤਾਂ ਵੀ ਕੋਈ ਚੱਕਰ ਨਹੀਂ। ਤੁਸੀਂ ਬੀਜ ਸਕਦੇ ਹੋ, ਗੋਭੀ ਸਰ੍ਹੋਂ ਬੀਜ ਸਕਦੇ ਹੋ, ਕੇਲਾ ਸਰ੍ਹੋਂ ਅਤੇ ਸਰ੍ਹੋਂ ਵੀ ਬੀਜਣੀ ਉਹ ਵੀ ਬੀਜ ਸਕਦੇ। ਅਗਲਾ ਆ ਗਿਆ ਜੀ ਟਮਾਟਰ। ਟਮਾਟਰ ਵੈਸੇ ਹੋ ਜੂਗਾ ਹੁਣ, ਵੈਸੇ ਇਹ ਜ਼ਿਆਦਾਤਰ ਸ਼ੈੱਡ ਨੈੱਟ ਵਿੱਚ ਹੁੰਦਾ, ਨੈੱਟ ਦਾ ਸ਼ੈੱਡ ਜਾਂ ਪੋਲੀ ਹਾਊਸ ਵਿੱਚ, ਬਾਹਰ ਵੀ ਹੋ ਜੂਗਾ। ਤਾਪਮਾਨ ਥੋੜ੍ਹਾ ਠੀਕ ਹੋ ਰਿਹਾ ਵੈਸੇ। ਆਹ ਆਪਣਾ ਬੂਟਾ ਘਰਾਂ ਹੀ ਲੱਗਿਆ ਹੋਇਆ, ਦੇਖੋ ਇਹ ਹੋ ਰਿਹਾ। ਟਮਾਟਰ ਵੀ ਤੁਹਾਡਾ ਹੋ ਜੂਗਾ ਹੁਣ, ਟਮਾਟਰ ਤੁਸੀਂ ਲਾ ਸਕਦੇ ਆ। ਅਗਲੀ ਆਪਣੀ ਸਬਜ਼ੀ ਆ ਗਈ ਜੀ ਮਿਰਚ। ਹੁਣ ਤੁਸੀਂ ਮਿਰਚਾਂ ਵੀ ਲਗਾ ਸਕਦੇ ਆ। ਆਪਣੇ ਬੂਟਾ ਲੱਗਿਆ ਹੋਇਆ, ਦੇਖੋ ਮਿਰਚਾਂ ਲੱਗੀਆਂ ਹੋਈਆਂ ਇਹਨੂੰ। ਇਹ ਤੁਸੀਂ ਲਾ ਸਕਦੇ ਮਿਰਚ ਦਾ ਬੂਟਾ, ਮਿਰਚਾਂ ਵਧੀਆ ਲੱਗੂਗੀਆਂ। ਇਹ ਹੁਣ ਲਗਾਈ ਵੀ ਮਿਰਚਾਂ ਤੁਹਾਨੂੰ ਸਾਰਾ ਸਿਆਲ ਮਿਰਚਾਂ ਮਿਲੀ ਜਾਣੀਆਂ। ਇਸ ਲਈ ਤੁਸੀਂ ਮਿਰਚਾਂ ਦੇ ਬੂਟੇ ਹੁਣ ਲਾ ਸਕਦੇ ਆ, ਆਰਾਮ ਨਾਲ ਲਾ ਸਕਦੇ। ਪਾਣੀ ਬਸ ਇਹਦੇ ਬਹੁਤਾ ਨਹੀਂ ਪਾਉਣਾ, ਪਾਣੀ ਜ਼ਿਆਦਾ ਨਹੀਂ ਮੰਗਦਾ, ਥੋੜ੍ਹਾ ਪਾਣੀ ਗਲੇ ਹੁੰਦਾ ਇਹ। ਅਗਲੀ ਸਬਜ਼ੀ ਆ ਗਈ ਜੀ ਆਪਣੀ ਬੈਂਗਣ। ਤੁਸੀਂ ਬੈਂਗਣ ਲਾ ਸਕਦੇ ਆ, ਬੈਂਗਣ ਸਾਰਾ ਸਰਦੀ ਹੋ ਹੀ ਜਾਂਦਾ। ਇਹ ਦੇਖ ਲਓ, ਇਹ ਆਪਣੀ ਛੱਤ 'ਤੇ ਹੀ ਲੱਗਿਆ ਵਾ ਬੈਂਗਣ, ਦੇਖੋ ਕਿੰਨੇ ਬੈਂਗਣ ਲੱਗੇ ਹੋਏ ਆ। ਚਾਰ ਬੈਂਗਣ ਦੇ ਬੂਟੇ ਚਾਰ ਬੰਦਿਆਂ ਦੀ ਫੈਮਿਲੀ ਨੂੰ ਮੁੱਕਦੇ ਨਹੀਂ। 3 ਦਿਨ ਬਾਅਦ ਕਿੱਲੋ ਬੈਂਗਣ ਉਤਰੇ ਆਉਂਦੇ, ਇਸ ਲਈ ਤੁਸੀਂ ਬੈਂਗਣ ਵੀ ਲਾ ਸਕਦੇ। ਬੈਂਗਣ ਬਹੁਤ ਵਧੀਆ ਹੋ ਜਾਂਦਾ, ਸਾਰੀ ਸਰਦੀ ਹੋਈ ਜਾਣਾ ਇਹਨੇ। ਅਗਲੀ ਸਬਜ਼ੀ ਹੈਗੀ ਜੀ ਆਪਣੀ ਖੀਰਾ। ਖੀਰਾ ਲਾ ਸਕਦੇ ਹੋ ਤੁਸੀਂ। ਖੀਰਾ ਵੈਸੇ ਸ਼ੈੱਡ ਨੈੱਟ ਵਿੱਚ ਵਧੀਆ ਹੁੰਦਾ, ਸ਼ੈੱਡ ਨੈੱਟ ਜਾਂ ਪੋਲੀ ਹਾਊਸ ਵਿੱਚ ਜ਼ਿਆਦਾ ਵਧੀਆ ਹੁੰਦਾ। ਵੈਸੇ ਐਵੇਂ ਵੀ ਹੋ ਜਾਊਗਾ, ਪਰ ਇਹ ਥੋੜ੍ਹਾ ਕੌੜਾ ਹੋਣ ਲੱਗ ਜਾਂਦਾ ਜੇ ਤੁਸੀਂ ਇੱਦਾਂ ਹੀ ਲਾਉਂਗੇ। ਵੈਸੇ ਜੇ ਤੁਸੀਂ ਸ਼ੈੱਡ ਨੈੱਟ ਜਿਹਾ ਬਣਾ ਕੇ ਲਾ ਲਉਂਗੇ ਤਾਂ ਬਹੁਤ ਵਧੀਆ ਹੋ ਜਾਊਗਾ, ਖੀਰਾ ਵੀ ਹੋ ਸਕਦਾ।
ਹੁਣ ਆਪਾਂ ਗੱਲ ਕਰਦੇ ਜੀ ਮਿੱਟੀ ਦੀ। ਮਿੱਟੀ ਕਿਵੇਂ ਬਣਾਉਣੀ ਹੈ? 50% ਮਿੱਟੀ ਲੈਣੀ ਹੈ ਜੀ। ਮਿੱਟੀ ਹੋਣੀ ਚਾਹੀਦੀ ਰੇਤਲੀ, ਰੇਤਲੀ ਮਿੱਟੀ ਵਿੱਚ ਸਬਜ਼ੀਆਂ ਵਧੀਆ ਹੁੰਦੀਆਂ। 25 ਤੋਂ 30% ਤੁਸੀਂ ਗੋਹੇ ਦਾ ਖਾਦ ਲੈ ਸਕਦੇ ਹੈ ਜਾਂ ਫਿਰ ਵਰਮੀ ਕੰਪੋਸਟ। ਗੋਹੇ ਦਾ ਖਾਦ ਲੈਣਾ ਤਾਂ ਉਹ 3 ਸਾਲ ਪੁਰਾਣਾ ਹੋਣਾ ਚਾਹੀਦਾ। 15% ਤੁਸੀਂ ਕੋਕੋ ਪੀਟ ਦਾ ਪਾਊਡਰ ਪਾ ਲਓ ਅਤੇ 5% ਰੇਤਾ ਪਾ ਲਓ। ਮਿੱਟੀ ਹੋ ਗਈ ਤੁਹਾਡੀ ਤਿਆਰ। ਇਹਦੇ ਵਿੱਚ ਜਿਹੜੀ ਮਰਜ਼ੀ ਸਬਜ਼ੀ ਤੁਸੀਂ ਲਗਾ ਸਕਦੇ ਆ। ਹਾਂਜੀ ਦੋਸਤੋ, ਜੇ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਜੀ।